ਕਿਸਾਨਾਂ ਦੀ ਮਦਦ ਦੇ ਲਈ ਅੱਗੇ ਆਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਥੇਬੰਦੀ ਵਾਰਿਸ ਪੰਜਾਬ ਦੇ। ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹੜ੍ਹ ਪ੍ਰਭਾਵਿਤ ਕਿਸਾਨਾਂ ਦੀ ਮਦਦ ਦੇ ਲਈ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਹਲਕਾ ਜਲਾਲਾਬਾਦ ਪ੍ਰਧਾਨ ਗੁਰਪ੍ਰੀਤ ਸਿੰਘ ਕਾਂਗਾ ਪੁੱਜੇ, ਜਿਨ੍ਹਾਂ ਨੂੰ ਕਿਸਾਨਾਂ ਨੇ ਆਪਣੀ ਸਮੱਸਿਆ ਦੱਸੀ ਅਤੇ ਉਹ ਉਹਨਾਂ ਵੱਲੋਂ ਕਿਸਾਨਾਂ ਦੀ ਬਣਦੀ ਮਦਦ ਕਰਨ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਸਿੰਘਾਂ ਵੱਲੋਂ ਟਰੈਕਟਰ ਲਿਆ ਕੇ ਕਿਸਾਨਾਂ ਦੀਆਂ ਫਸਲਾਂ ਜੋ ਕਿ ਕਣਕ ਦੀ ਬਿਜਾਈ ਕੀਤੀ ਜਾਵੇਗੀ ਅਤੇ ਬੀਜ ਵੀ ਮੁਹੱਈਆ ਕਰਵਾਇਆ ਜਾਵੇਗਾ ਅਤੇ ਜੋ ਉੱਚੀਆਂ ਨੀਵੀਆਂ ਜ਼ਮੀਨਾਂ ਹੋਈਆਂ ਨੇ, ਉਹਨਾਂ ਨੂੰ ਪੱਧਰ ਕਰਨ ਦੇ ਵਿੱਚ ਵੀ ਕਿਸਾਨਾਂ ਦੀ ਮਦਦ ਕੀਤੀ ਜਾਵੇਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਕਾਂਗਾ।
ਜੀ।
ਜਲਾਲਾਬਾਦ ਹਲਕੇ ਦੀ ਵਾਰਸ ਪੰਜਾਬ ਜਥੇ ਵੱਲੋਂ ਇੰਚਾਰਜ ਮੇਰੇ ਕੋਲੇ ਆ।
ਜੀ।
ਚਾਰਜ ਮੇਰੇ ਕੋਲੇ ਆ, ਜ਼ਿੰਮੇਵਾਰੀ ਮੇਰੇ ਕੋਲੇ ਆ। ਵਾਰਸ ਪੰਜਾਬ ਜਥੇਬੰਦੀ ਨੇ ਸੇਵਾ ਜਲਾਲਾਬਾਦ ਹਲਕੇ ਦੀ ਮੈਨੂੰ ਦਿੱਤੀ।
ਜੀ।
ਤੇ ਜਥੇਬੰਦੀ ਨੇ ਅੱਜ ਜ਼ਿੰਮੇਵਾਰੀ ਲਾਈ ਸੀ ਵੀ ਤੁਹਾਨੂੰ ਪਤਾ ਵੀ ਤਰਨਤਾਰਨ ਵਾਲਾ ਇਲੈਕਸ਼ਨ ਚੱਲ ਰਿਹਾ, ਕੁਝ ਟੀਮਾਂ ਉਧਰ ਵਿਅਸਤ ਨੇ।
ਹਾਂਜੀ। ਜੀ।
ਤੇ ਸਾਡੀ ਉਹਨਾਂ ਡਿਊਟੀ ਲਾਈ ਵੀ ਜਾ ਕੇ ਤੁਸੀਂ ਆਪਣੇ ਭਰਾਵਾਂ ਦੀ ਸਾਰ ਲਓ, ਹੜ੍ਹ ਪੀੜਤ ਪਰਿਵਾਰਾਂ ਤੱਕ ਪਹੁੰਚ ਕਰੋ ਤੇ ਜਿਸ ਚੀਜ਼ ਦੀ ਵੀ ਉਹਨਾਂ ਨੂੰ ਜ਼ਰੂਰਤ ਹੈ ਤੇ ਉਹਨਾਂ ਨੂੰ ਪ੍ਰੋਵਾਈਡ ਕਰਵਾਓ।
ਜੀ। ਜੀ।
ਤੇ ਅਸੀਂ ਅੱਜ ਪਿੰਡ ਢਾਣੀ ਬਚਨ ਸਿੰਘ ਅ, ਪਿੰਡ ਚੱਕ ਖੀਵਾ ਵਿਖੇ ਪਹੁੰਚੇ ਹਾਂ।
ਜੀ।
ਤੇ ਤੁਸੀਂ ਹਾਲਾਤ ਵੇਖੋ, ਹੜ੍ਹਾਂ ਨੇ ਕੀ ਹਾਲਾਤ ਕਰ ਦਿੱਤੇ ਆ। ਜ਼ਮੀਨਾਂ ਉੱਚੀਆਂ ਨੀਵੀਆਂ ਹੋਈਆਂ, ਰੇਤਾ ਭਰ ਗਿਆ ਤੇ ਜ਼ਮੀਨਾਂ ਪੱਧਰ ਕਰਨ ਵਾਸਤੇ ਇਹਨਾਂ ਦਾ ਸਹਿਯੋਗ ਕਰਾਂਗੇ।
ਜੀ। ਜੀ।
ਸੰਗਤ ਦੇ ਸਹਿਯੋਗ ਨਾਲ ਇਹਨਾਂ ਤੱਕ ਜੋ ਵੀ ਚੀਜ਼ ਜੋ ਵੀ ਚੀਜ਼ ਇਹਨਾਂ ਨੂੰ ਚਾਹੀਦੀ, ਬੀਜ ਚਾਹੀਦੇ ਹੋਏ, ਡੀਜ਼ਲ ਚਾਹੀਦਾ ਹੋਇਆ, ਆਪਣੇ ਵੱਲੋਂ ਸੰਗਤ ਦੇ ਟਰੈਕਟਰ ਲਿਆ ਕੇ ਤੇ ਇਹਨਾਂ ਦੀ ਸਹਾਇਤਾ ਕੀਤੀ ਜਾਵੇਗੀ।
ਜੀ। ਜੀ। ਜੀ।
ਤੇ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਹੜ੍ਹਾਂ ਨੇ ਚਲੋ ਨੁਕਸਾਨ ਤਾਂ ਆਪਣਾ ਕੀਤਾ, ਪਰ ਇਸ ਨਾਲ ਆਪਣੇ ਭਾਈਚਾਰੇ ਸਾਰੇ ਇਕੱਠੇ ਹੋ ਗਿਆ।
ਜੀ। ਹਾਂਜੀ।
ਆਪਾਂ ਨੂੰ ਇਹ ਫਾਇਦਾ ਰਿਹਾ।
ਜੀ।
ਤੇ ਤੁਸੀਂ ਦੇਖਿਆ ਹੋਣਾ ਹਰਿਆਣੇ ਚੋਂ, ਰਾਜਸਥਾਨ ਤੋਂ ਸੰਗਤਾਂ ਨੇ ਆ ਕੇ ਸੇਵਾ ਕੀਤੀ ਸੀ। ਤੇ ਹੁਣ ਫਿਰ ਹਰਿਆਣੇ ਤੋਂ ਸਰਦਾਰ ਹਰਪਾਲ ਸਿੰਘ ਪਿੰਡ ਜੋਤਾਂ ਵਾਲੀ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਉਹਨਾਂ ਇਸ ਪਿੰਡ ਨੂੰ ਇੱਕ ਹਿਸਾਬ ਦਾ ਕਹਿ ਲਈਏ ਵੀ ਗੋਦ ਲਿਆ।
ਜੀ। ਜੀ।
ਇਸ ਪਿੰਡ 'ਚ ਉਹ ਸੇਵਾ ਕਰਵਾਉਣਗੇ।
ਜੀ।
ਤੇ ਉਹਨਾਂ ਵੱਲੋਂ ਇਹ ਬੀਜ, ਕਣਕ ਦੇ ਬੀਜ, ਡੀਜ਼ਲ ਤੇ ਟਰੈਕਟਰਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਜੀ। ਜੀ।
ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨੇ ਆ ਸਰਦਾਰ ਹਰਪਾਲ ਸਿੰਘ ਜੀ ਦਾ, ਤੇ ਪਿੰਡ ਜੋਤਾਂ ਵਾਲੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨੇ ਆ ਵੀ ਤੁਸੀਂ ਇਸ ਔਖੀ ਘੜੀ ਵਿੱਚ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਜੇ ਤੇ ਵੱਧ ਤੋਂ ਵੱਧ ਸਾਥ ਦਿਆ ਜੇ। ਤੇ ਅਸੀਂ ਫਾਜ਼ਿਲਕਾ ਦੀ ਵਾਰਸ ਪੰਜਾਬ ਦੀ ਟੀਮ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨੇ ਆ ਵੀ ਉਹ ਸਾਰੀ ਟੀਮ, ਜਲਾਲਾਬਾਦ ਹਲਕੇ ਦੀ ਟੀਮ ਸਾਰੇ ਰਲ ਕੇ ਕੰਮ ਕਰ ਰਹੇ ਆ।
ਜੀ।
ਤੇ ਇੱਕ ਲਾਧੂਕਾ ਦੇ ਨਗਰ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨੇ ਆ ਵੀ ਤੁਸੀਂ ਹੜ੍ਹਾਂ ਦੇ ਦੌਰਾਨ ਵੀ ਸਾਡਾ ਸਾਥ ਦਿੱਤਾ, ਹੁਣ ਫਿਰ ਤੇ ਪਿੰਡ ਕਾਂਗਾ ਦਾ ਵੀ ਧੰਨਵਾਦ ਕਰਨੇ ਆ। ਤੇ ਇੱਕ ਆਪਾਂ ਖਾਸ ਤੌਰ ਤੇ ਧੰਨਵਾਦ ਕਰਨੇ ਆ ਸਰਦਾਰ ਭਗਵੰਤ ਸਿੰਘ ਜੀ ਦਾ। ਇਹ ਸਿੰਘ ਰਾਜਸਥਾਨ ਤੋਂ ਤਿੰਨ ਤੋਂ ਚਾਰ ਟਰਾਲੇ ਉਸ ਸਮੇਂ ਰਸਦ ਲੈ ਕੇ ਆਏ ਸੀ ਤੇ ਇਹਨਾਂ ਵੱਲੋਂ ਹੀ ਹੁਣ ਦੁਬਾਰਾ ਫੇਰ ਇਸ ਨਗਰ ਦੀ ਸਹਾਇਤਾ ਵਾਸਤੇ ਜੋ ਵੀ ਕਣਕ ਦੀ ਸੇਵਾ ਕੀਤੀ ਜਾ ਰਹੀ ਹੈ, ਬੀਜਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਜੀ।
ਤੇ ਦੁਬਾਰਾ ਤੋਂ ਫਿਰ ਧੰਨਵਾਦ ਕਰਨਾ ਮੈਂ ਸਰਦਾਰ ਹਰਪਾਲ ਸਿੰਘ ਤੇ ਪਿੰਡ ਜੋਤਾਂ ਵਾਲੀ ਦਾ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁ- ਤੁਹਾਨੂੰ ਪਤਾ ਹੀ ਵੀ ਆਪਣਾ ਲਾਧੂਕਾ ਪਿੰਡ ਵਿੱਚ ਕੈਂਪ ਚੱਲਦਾ ਰਿਹਾ ਗੁਰਦੁਆਰਾ ਸਾਹਿਬ ਪਰ ਪਹਿਲਾਂ ਜਦੋਂ ਹੜ੍ਹ ਆਏ ਸੀ, ਤੇ ਇਸ ਪਿੰਡ ਵਿੱਚ ਵੀ ਉਦੋਂ ਆਪਾਂ ਅ, ਨਗਰ ਦੇ ਸਹਿਯੋਗ ਨਾਲ ਸੇਵਾ ਕੀਤੀ ਸੀ।
ਜੀ। ਜੀ।
ਤੇ ਜਿਵੇਂ ਜੋ ਵੀ ਆਪਾਂ ਨੂੰ ਇਹ ਨਗਰ, ਇਹ ਸੱਜਣ ਆਖਣਗੇ, ਜੇ ਇਸ ਚੀਜ਼ ਦੀ ਵੀ ਜ਼ਰੂਰਤ ਇਹਨਾਂ ਨੂੰ ਹੋਵੇਗੀ ਤੇ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਪਾਰਟੀ ਵਾਰਿਸ ਪੰਜਾਬ ਦੇ ਸਿੰਘ ਅੱਜ ਸਾਡੇ ਨਗਰ ਦੇ ਵਿੱਚ ਪਹੁੰਚੇ ਹਨ। ਕਿਸਾਨਾਂ ਦੀ ਸਾਰ ਲੈਣ ਦੇ ਵਾਸਤੇ, ਜ਼ਮੀਨਾਂ ਨੂੰ ਵਾਹੁਣ ਦੇ ਵਾਸਤੇ, ਕਿਸਾਨਾਂ ਨੂੰ ਬੀਜ ਮੁਹੱਈਆ ਕਰਵਾਉਣ ਦੇ ਵਾਸਤੇ ਜੋ ਕਿ ਸਾਡੇ ਨਗਰ ਦੇ ਵਿੱਚ ਅੱਜ ਪਹੁੰਚੇ ਹਨ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਾਰਟੀ ਵਾਰਿਸ ਪੰਜਾਬ ਦੇ ਮੈਂਬਰ ਪਹੁੰਚੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨਗਰ ਨਿਵਾਸੀਆਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੀ ਸਾਰ ਲੈਣ ਵਾਸਤੇ ਪਹੁੰਚੇ ਹਨ ਜੀ। ਪਹਿਲਾਂ ਵੀ ਨਗਰ ਦੇ ਵਿੱਚ ਸੇਵਾਵਾਂ ਨਿਭਾ ਕੇ ਗਏ ਹਨ ਜਦੋਂ ਪਾਣੀ ਆਇਆ ਸੀ। ਹੁਣ ਫਿਰ ਦੁਬਾਰਾ ਤੋਂ ਜਿਹੜੀ ਸੇਵਾ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ- ਜਦੋਂ ਦਾ ਇੱਥੇ ਪਾਣੀ, ਪਹਿਲਾਂ ਜੋ ਪਾਣੀ ਦੇ ਨਾਲ ਨੁਕਸਾਨ ਹੋਇਆ, ਹਜ਼ਾਰਾਂ ਏਕੜ ਹੀ ਜਿਹੜੀ ਫਸਲ ਤਬਾਹ ਹੋ ਚੁੱਕੀ ਹੈ ਔਰ ਕਈਆਂ ਦੀਆਂ ਪੈਲੀਆਂ ਵੀ ਰੁੜ ਗਈਆਂ।
ਜੀ।
ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੇ ਬਹੁਤ ਹੀ ਸੇਵਾ ਕੀਤੀ।
ਜੀ।
ਅੱਜ ਇੱਥੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਅ, ਵਾਰਿਸ ਪੰਜਾਬ ਜੀ ਦੇ ਅ, ਵਾਰਿਸ ਪੰਜਾਬ ਦੀ ਜਥੇਬੰਦੀ ਦੇ ਜਿਹੜੇ ਸੇਵਾਦਾਰ ਨੇ, ਉਹ ਇੱਥੇ ਪੈਲੀਆਂ ਨੂੰ ਵਾਹੁਣ ਵਾਸਤੇ, ਕਣਕ ਬੀਜਣ ਵਾਸਤੇ, ਨਾਲ ਜਿਨ੍ਹਾਂ ਕੋਲ ਆਪਣੇ ਟਰੈਕਟਰ ਨੇ ਉਹਨਾਂ ਨੂੰ ਡੀਜ਼ਲ ਵੀ ਦੇਣਗੇ ਔਰ ਕਣਕ ਦਾ ਬੀਜ ਵੀ ਦੇਣਗੇ, ਜਾਂ ਪੈਲੀਆਂ ਜਿਨ੍ਹਾਂ ਨੇ ਪਲੇਨ ਕਰਨੀਆਂ ਨੇ, ਜਿਨ੍ਹਾਂ ਦੀਆਂ ਪੈਲੀਆਂ ਰੁੜ ਗਈਆਂ ਨੇ, ਉਹਨਾਂ ਨੂੰ ਕਿਰਾਇਆ ਵਗੈਰਾ ਲਾ ਕੇ ਦੇਣਗੇ। ਉਹ ਅੱਜ ਜੋ ਇੱਥੇ ਸੇਵਾ ਅ, ਕਰਨ ਲਈ ਇੱਥੇ ਸਾਰ ਲੈਣ ਆਏ ਨੇ। ਇਹ ਕਹਿੰਦੇ ਨੇ ਵੀ ਜਦੋਂ ਹੀ ਤੁਸੀਂ ਸਾਨੂੰ ਫੋਨ ਕਰੋਗੇ, ਅਸੀਂ ਉਦੋਂ ਹੀ ਆ ਜਾਂਗੇ। ਤੇ ਅਸੀਂ ਮੇਰੇ ਵੱਲੋਂ ਔਰ ਮੇਰੇ ਢਾਣੀ ਬਚਨ ਸਿੰਘ ਦੇ ਨਗਰ ਵੱਲੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।